ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ।
ਰਾਗ ਪ੍ਰਭਾਤੀ ਵਿਭਾਸ, ਇੱਥੇ ਵਿਸਰਾਮ। ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ।
ਨਾਇ ਤੇਰਾ ਤਰਣਾ ਨਾਇ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਇ ਤੇਰਾ ਨਾਉ ਮੰਨੇ ਸਭ ਕੋਇ,
ਨਾਇ ਤੇਰੈ, ਇੱਥੇ ਵਿਸਰਾਮ। ਨਾਉ ਮੰਨੇ ਸਭ ਕੋਇ।
ਵਿਣ ਨਾਵੈ ਪਤ ਕਬਹੁ ਨ ਹੋਏ।
ਹਾਂਜੀ, ਕਬਹੁ ਉਚਾਰਨ ਕਰਨਾ। ਵੇਣ ਨਾਵੈ ਪਾਤ ਕਬਹੁ ਨਾ ਹੋਏ।
ਅਵਰ ਸਿਆਣਪ ਸਗਲੀ ਬਾਜ, ਜੈ ਬਖਸ਼ੇ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ ਨਾਉ ਦੀਵਾਨ,
ਨਾਉ ਨਾਉ ਦੀ ਬਾਣ।
ਨਾਉ ਤੇਰਾ ਲਸ਼ਕਰ ਨਾਉ ਸੁਲਤਾਨ। ਨਾਇ ਤੇਰਾ ਮਾਨ ਮਹੱਤ ਪ੍ਰਵਾਨ,
ਨਾਇ ਤੇਰਾ, ਇੱਥੇ ਵਿਸਰਾਮ ਲਾਉਣਾ ਹੈ। ਮਾਣ ਮਹੱਤ ਪਰਵਾਨ।
ਤੇਰੀ ਨਦਰੀ ਕਰਮ ਪਵੈ ਨੀਸਾਨ। ਨਾਇ ਤੇਰਾ ਸਹਿਜ ਨਾਇ ਸਾਲਾਹ, ਨਾਉ ਤੇਰਾ ਅੰਮ੍ਰਿਤ
ਨਾਉ ਤੇਰਾ ਅੰਮ੍ਰਿਤ।
ਬਿਖ ਉਠ ਜਾਏ। ਨਾਇ ਤੇਰਾ ਸਭ ਸੁਖ ਵਸਹਿ ਮਨ ਆਏ।
ਇਹ ਨਾਇ ਤੇਰਾ, ਇੱਥੇ ਵਿਸਰਾਮ ਲਾਉਣਾ ਹੈ। ਸਭ ਸੁਖ ਵਸਹਿ ਮਨ ਆਏ।
ਬਿਨ ਨਾਵੈ ਬਾਦੀ ਜਮਪੁਰ ਜਾਏ। ਨਾਰੀ ਬੇਰੀ ਘਰ ਦਰ ਦੇਸ, ਮਨ ਕੀਆ ਖੁਸ਼ੀਆ ਕੀਚਹਿ ਵੇਸ। ਜਾਂ ਸੱਦੇ ਤਾਂ ਢਿੱਲ ਨਾ ਪਾਏ,
ਜਾਂ ਸੱਦੇ, ਸੱਦੇ ਪਦ ਕਸ ਕੇ ਉਚਾਰਨ ਕਰਨਾ ਹੈ। ਤਾਂ ਢਿੱਲ ਨਾ ਪਾਏ।
ਨਾਨਕ ਕੂੜ ਕੂੜੋ ਹੋਏ ਜਾਏ।
ਹਾਂ, ਇਹ ਵਿਸਰਾਮ ਨਾਨਕ ਪਦ ਤੇ ਹੀ ਲਾਉਣਾ ਹੈ। ਨਾਨਕ ਕੂੜ, ਇੱਥੇ ਯਮਕ ਲਾ ਦੇਣੀ ਹੈ। ਕੂੜ ਕੂੜੋ ਹੋਏ ਜਾਏ।
ਪ੍ਰਭਾਤੀ ਮਹੱਲਾ ਪਹਿਲਾ।
ਇਸ ਰਾਗ ਨੂੰ ਪ੍ਰਭਾਤੀ ਹੀ ਉਚਾਰਨ ਕਰਨਾ ਹੈ, ਪ੍ਰਭਾਤੀ ਨਹੀਂ ਕਹਿਣਾ। ਕਈ ਪਾਠੀ ਸਿੰਘ ਪ੍ਰਭਾਤੀ ਕਹਿ ਜਾਂਦੇ ਹਨ। ਪ੍ਰਭਾਤੀ ਮਹੱਲਾ ਪਹਿਲਾ।
ਤੇਰਾ ਨਾਮ ਰਤਨ ਕਰਮ ਚਾਨਣ, ਸੁਰਤ ਤਿਥੈ ਲੋਇ।
ਤੇਰਾ ਨਾਮ ਰਤਨ ਤੇ ਠਮਕ, ਕਰਮ ਚਾਨਣ, ਇੱਥੇ ਵਿਸਰਾਮ ਹੈ। ਸੁਰਤ ਤਿੱਥੈ ਲੋਏ।
ਅੰਧੇਰ ਅੰਧੀ ਵਾਪਰੈ, ਸਗਲ ਲੀਜੈ ਖੋਇ।
ਇਹ ਵਾਪਰੈ ਪਦ ਤੇ ਵਿਸਰਾਮ ਹੈ। ਅੰਧੇਰ ਅੰਧੀ ਵਾਪਰੈ, ਸਗਲ ਲੀਜੈ ਖੋਏ।
ਇਹੋ ਸੰਸਾਰ ਸਗਲ ਵਿਕਾਰ, ਤੇਰਾ ਨਾਮ ਦਾਰੂ ਅਵ ਤੇਰਾ ਨਾਮ ਦਾਰੂ ਅਵਰ।
ਤੇਰਾ ਨਾਮ ਦਾਰੂ ਅਵਰ ਨਾਸਤ, ਇੱਥੇ ਵਿਸਰਾਮ।
ਤੇਰਾ ਨਾਮ ਦਾਰੂ ਅਵਰ ਨਾਸਤ, ਕਰਨਹਾਰ ਅਪਾਰ। ਰਹਾਉ। ਪਾਤਾਲ ਪੁਰੀਆ ਏਕ ਭਾਰ, ਹੋਵਹਿ ਲੱਖ ਹੋਵਹਿ ਲਾਖ ਕਰੋੜ।
ਪਾਤਾਲ ਪੁਰੀਆ ਏਕ ਭਾਰ, ਇੱਥੇ ਵਿਸਰਾਮ ਲਾਉਣਾ ਹੈ। ਹੋਵਹਿ ਲੱਖ ਕਰੋੜ।
ਤੇਰੇ ਲਾਲ ਕੀਮਤ ਤਾ ਪਵੈ, ਜਾਂ ਸਿਰ ਜਾਂ ਸਿਰੈ ਹੋਵਹਿ ਹੋਰ। ਦੂਖਾ ਤੇ ਸੁਖ ਊਪਜੈ, ਸੁਖੀ ਹੋਵਹਿ ਦੂਖ, ਜਿਤ ਮੁਖ ਤੂੰ ਸਾਲਾਹੀਐ।
ਹਾਂਜੀ, ਇਹ ਸਾਲਾਹੀਐ ਉਚਾਰਨ ਕਰਨਾ, ਸਲਾਹੀਐ ਨਹੀਂ ਕਹਿਣਾ। ਕੰਨਾ ਦੋ ਕੰਨੇ ਹਨ। ਸਾਲਾਹੀਐ, ਸਾਲਾਹੀਐ।
ਜਿਤ ਮੁਖ ਤੂੰ ਸਾਲਾਹੀਐ,
ਇਕੱਠਾ ਹੀ ਸਾਲਾਹੀਐ।
ਤਿਤ ਮੁਖ ਕੈਸੀ ਭੂਖ। ਨਾਨਕ ਮੂਰਖ ਏਕ ਤੂੰ।
ਇਹ ਯਮਕ ਜ਼ਰੂਰ ਲਾ ਕੇ ਬੋਲਣਾ ਹੈ। ਨਾਨਕ ਮੂਰਖ ਏਕ ਤੂੰ।
ਅਵਰ ਭਲਾ ਸੈਸਾਰ।
ਇਹ ਸੈਸਾਰ ਸੱਸੇ ਦੇ ਦਲਾਵਾਂ ਹਨ, ਸੰਸਾਰ ਨਹੀਂ ਕਹਿ ਦੇਣਾ, ਸੈਸਾਰ ਉਚਾਰਨ ਕਰਨਾ।
ਜਿਤ ਜਿਤ ਤਨ ਨਾਮ ਨ ਊਪਜੈ, ਸੇ ਤਨ ਹੋਹਿ ਖੁਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।